ਇੱਕ ਸੰਜੇ ਨਾਮ ਦਾ ਲੜਕਾ ਸੀ ਜੋ 3 ਤਰੀਕ ਨੂੰ ਆਪਣੇ ਘਰੋਂ ਸਾਨੇਵਾਲ ਦੇ ਏਰੀਆ ਗੈਸਪੁਰਾ ਏਰੀਆ ਦੇ ਵਿੱਚੋਂ ਥਾਣਾ ਸਾਨੇਵਾਲ ਤੋਂ ਇਹ ਮਿਸਿੰਗ ਹੋਇਆ ਸੀ ਤਾਂ ਇਹਦੇ ਬ੍ਰਦਰ ਨੇ ਇੱਕ ਇਤਲਾਹ ਦਿੱਤੀ ਸੀ ਵੀ ਮੇਰਾ ਬ੍ਰਦਰ 12 ਵਜੇ ਕਰੀਬ ਘਰੋਂ ਗਿਆ ਸੀ ਤੇ ਵਾਪਸ ਨਹੀਂ ਆਇਆ ਤਾਂ ਉਹਦੇ ਵਿੱਚ ਅਸੀਂ ਫਿਰ ਇੱਕ ਮੁਕਦਮਾ ਦਰਜ ਕੀਤਾ ਸੀ ਥਾਣਾ ਸਾਨੇਵਾਲ ਇਹਦੇ ਮਿਸਿੰਗ ਦਾ ਉਸ ਤੋਂ ਬਾਅਦ 5 ਤਰੀਕ ਨੂੰ ਸਾਨੂੰ ਥਾਣਾ ਮਿਹਰਬੰਦ ਏਰੀਆ ਦੇ ਵਿੱਚੋਂ ਇੱਕ ਡੈੱਡ ਬਾਡੀ ਮਿਲੀ ਸੀ ਜਿਹੜੇ ਦੋ ਹਿੱਸਿਆਂ ਚ ਕੱਟੀ ਹੋਈ ਸੀ ਤੇ ਪਲੱਸ ਸਾਰੀ ਸੜੀ ਹੋਈ ਸੀ ਜਿਹਦੀ ਆਈਡੈਂਟੀਫਿਕੇਸ਼ਨ ਨਹੀਂ ਸੀ ਹੋ ਪਾਰੀ ਤਾਂ ਉਹਦੇ ਵਿੱਚ ਅਸੀਂ ਇਹਨੂੰ ਪਹਿਲੋ ਜਿਹੜੀ ਇਹਦੀ شناخت ਕਰਾਉਣ ਲਈ ਸਿਵਲ ਹਸਪੀਟਲ ਡੈੱਡ ਬਾਡੀ ਰਖਾਈ ਫਿਰ ਅਸੀਂ ਇਹਦਾ ਇੱਕ ਮੁਕਦਮਾ ਦਰਜ ਕੀਤਾ 302 201 ਦਾ ਮਰਡਰ ਦਾ ਤੇ ਕੋਈ ਮਾਰ ਕੇ ਜਿਹੜਾ ਇਸ ਏਰੀਆ ਦੇ ਵਿੱਚ ਸੁੱਟ ਗਿਆ ਸੀ ਫਿਰ ਉਹਦੇ ਵਿੱਚ ਸਾਡੀ ਟੀਮ ਜ਼ੋਨ 4 ਦੇ ਵਿੱਚ ਏਡੀਸੀਪੀ ਜਸ਼ਨ ਤੇ ਆਪਣਾ ਏਸੀਪੀ ਸੂਬਾ ਦੇ ਨਾਲ ਉਹਨਾਂ ਦੇ ਐਸਐਚਓ ਤੇ ਇੰਚਾਰਜ ਸੀਆਈਏ ਜਿਹੜਾ ਡੀਸੀਪੀ ਇਨਵੈਸਟੀਗੇਸ਼ਨ ਰਪਾਲ ਸਿੰਘ ਹੋਰਾਂ ਦੀ ਸੁਪਰਵਾਈਜ਼ਨ ਚ ਤਾਂ ਸਾਡੀ ਸੀਆਈ ਦੀ ਟੀਮ ਨੇ ਤੇ ਥਾਣੇ ਦੇ ਰਲ ਕੇ ਇਹਨਾਂ ਨੇ ਇਸ ਮਕਦਮੇ ਨੂੰ ਟ੍ਰੇਸ ਕੀਤਾ ਇਹਦੇ ਵਿੱਚ ਬਹੁਤ ਜਿਹੜਾ 0% ਜਿਹੜੀ ਹੈ ਲੀਡ ਸੀ ਬਲਾਈਂਡ ਸੀ ਬੰਦੇ ਦੀ ਆਈਡੈਂਟੀਫਿਕੇਸ਼ਨ ਨਹੀਂ ਸੀ ਔਰ ਜਲਾਇਆ ਹੋਇਆ ਸੀ ਔਰ ਬਹੁੜੀ ਬੁਰੀ ਤਰ੍ਹਾਂ ਨਾਲ ਜਿਹੜਾ ਇਹਦਾ ਮਰਡਰ ਕੀਤਾ ਉਹਦੇ ਵਿੱਚ ਹੁਣ ਅਸੀਂ ਤਿੰਨ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ ਜਿਹਦੇ ਵਿੱਚ ਇੱਕ ਹੈਗਾ ਮੁੰਨਾ ਇੱਕ ਮੰਗਲ ਤੇ ਇੱਕ ਰਾਜੇਸ਼ ਤਿੰਨਾ ਜਿਹੜੇ ਲੜਕੇ ਗ੍ਰਿਫਤਾਰ ਕੀਤੇ ਆ ਉਹਨਾਂ ਨੇ ਕਨਫੈਸ਼ਨ ਕੀਤਾ ਤੇ ਵਾਰਦਾਤ ਦੇ ਵਿੱਚ ਜਿਸ ਚੀਜ਼ ਤੇ ਇਹ ਲੈ ਕੇ ਗਏ ਸੀ ਜਿੱਥੇ ਉੱਥੇ ਇਹਨਾਂ ਨੇ ਤੇਲ ਪਾ ਕੇ ਅੱਗ ਲਾ ਕੇ ਜਿਹੜਾ ਬੋਡੀ ਨੂੰ ਖਤਮ ਕੀਤਾ ਸੀ ਉਹ ਵਾਹਕਲ ਜਿਹੜਾ ਬਰਾਮਦ ਕਰ ਲਿਆ ਜਿਹੜਾ ਨਾਲ ਇੱਕ ਦੋਸ਼ੀ ਸੀ ਮੋਟਰਸਾਈਕਲ ਤੇ ਨਾਲ ਰੈਕੀ ਕਰਦਾ ਅਗਲੇ ਬੰਨੇ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਤੇ ਪਲੱਸ ਜਿਹੜੀ ਇਹਦੇ ਸਿਰ 'ਚ ਸੱਟਾਂ ਮਾਰੀਆਂ ਸੀਆਂ ਸੱਟਾਂ ਮਾਰ ਕੇ ਇਹਨੂੰ ਕਮਰੇ 'ਚ ਛੁਟਦਾ ਸੀ 3 ਤਰੀਕ ਨੂੰ ਤੇ 5 ਤਰੀਕ ਨੂੰ ਫਿਰ ਇਹਦੀ ਉਥੋਂ ਡੈੱਡ ਬੋਡੀ ਰਾਤ ਨੂੰ ਰੇੜੇ ਦੇ ਵਿੱਚ ਰੱਖ ਕੇ ਤੇ ਮੋਟਰਸਾਈਕਲ ਨਾਲ ਲਿਜਾ ਕੇ ਫਿਰ ਦੂਰ ਜਾ ਕੇ ਜਿਹੜਾ ਮਤਲਬ ਬੇਬਾਕ ਜਗ੍ਹਾ ਦੇ ਵਿੱਚ ਇਹਦੀ ਬੋਡੀ ਉੱਥੇ ਸੁੱਟ ਕੇ ਤੇ ਉਹਦੇ ਉੱਤੇ ਤੇਲ ਪਾ ਕੇ ਨਾਈਲੋਨ ਦਾ ਕੱਪੜਾ ਪਾ ਕੇ ਤੇ ਉਹਨੂੰ ਡਿਸਟਰੋਏ ਕਰ ਦਿੱਤਾ ਤਾਂ ਇਹਦੇ ਵਿੱਚ ਅਸੀਂ ਹੁਣ ਤਿੰਨੋਂ ਦੋਸ਼ੀ ਬਰਾਮਦ ਕਰ ਲਿਆ ਵਾਰਦਾਤ ਚ ਵਰਤਿਆ ਹੋਇਆ ਵੈਪਨ ਕਰ ਲਿਆ ਪਲੱਸ ਜਿਹੜੇ ਵਾਹਨ ਯੂਜ਼ ਕੀਤੇ ਸੀ ਉਹ ਕਰ ਲਿਆ ਜਿਹੜੇ ਇੱਕ ਇਹਨਾਂ ਨੇ ਏਟੀਐਮ ਵਗੈਰਾ ਚੋਂ ਉਸ ਮ੍ਰਿਤਕ ਬੰਦੇ ਦੇ ਪੈਸੇ ਕਢਾਈ ਸੀ ਕੁਝ ਪੈਸੇ ਉਸ ਬੰਦੇ ਦੇ ਕੋਲ ਜਿਹੜਾ ਮ੍ਰਿਤਿਕ ਦੇ ਜਿਹੜਾ ਸੀ ਉਹਦੀ ਜੇਬ ਸੀ ਕਰੀਬ 50000 ਰੁਪਇਆ ਤੇ 10000 ਰੁਪਇਆ ਉਹਦਾ ਏਟੀਐਮ ਚ ਕਢਾਇਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਸਰ ਇਹ ਵਜਾ ਕੀ ਨਹੀਂ ਹਾਪਨ ਪਾੜੀ ਸੀ ਇਹ ਫੁੱਲ ਬਰਨ ਹੋ ਗਿਆ ਜਦੋਂ ਵੀ ਕੋਈ ਇਹ ਫੁੱਲ 100% ਜਿਹੜੀ ਹੈ ਬਰਨ ਸੀ ਵਜਾ ਬੰਦਾ ਤੁਸੀਂ ਕਹਿ ਰਹੇ ਹੋ ਵਜਾ ਵਜਾ ਰੰਜੇਸ਼ ਦੇ ਵਿੱਚ ਦੋ ਸੀ ਜੀ ਇੱਕ ਤਾਂ ਇਹਦੇ ਵਿੱਚ ਜਿਹੜਾ ਮੁੰਨਾ ਸੀ ਮੁੰਨੇ ਦੀ ਸਿਸਟਰ ਦੇ ਨਾਲ ਅਤਰਾਜ ਜਿਹੜਾ ਮੁੰਨਾ ਕਰਦਾ ਸੀ ਤੇ ਜਿਹੜੀ ਸਿਸਟਰ ਦੇ ਨਾਲ ਇਹਦਾ ਨਾਮ ਜੁੜਦਾ ਸੀ ਉਸ ਕਰਕੇ ਉਹਦੇ ਬ੍ਰਦਰ ਨੂੰ ਇਸ ਗੱਲ ਦਾ ਮਨਚ ਗੁੱਸਾ ਸੀ ਤੇ ਜਿਹੜਾ ਦੂਸਰਾ ਲੜਕਾ ਹੈਗਾ ਰਾਜੇਸ਼ ਕੁਮਾਰ ਉਹਦੇ ਨਾਲ ਸੰਜੇ ਨੇ ਇੱਕ ਠੱਗੀ ਮਾਰੀ ਸੀ ਵੀ ਉਹਨੂੰ ਇੱਕ ਆਟੋ ਛਿੱਟਾ ਹੱਤੀ ਜਿਹੜਾ ਹੁੰਦਾ ਉਹ ਲੈ ਦਿੱਤਾ ਸੀ ਕਰੀਬ 3.5 ਲੱਖ ਰੁਪਏ ਦਾ ਉਹ ਲੈ ਕੇ ਉਹਦੇ ਵਿੱਚੋਂ 1 ਲੱਖ ਰੁਪਏ ਦੀਆਂ ਇਨਸਟਾਲਮੈਂਟਸ ਭਰਾਤੀਆਂ 50000 ਰੁਪਏ ਡਾਊਨ ਪੇਮੈਂਟ ਭਰਤੀ ਉਹ ਤੋਂ ਬਾਅਦ ਫਿਰ ਆਟੋ ਉਹ ਤੋਂ ਵਾਪਸ ਲੈ ਕੇ ਤੇ ਇਹ ਕਹਿ ਕੇ ਵੀ ਮੈਂ ਫਾਈਨਾਂਸ ਵਾਲੇ ਨੂੰ ਲੈ ਗਏ ਆ ਤੇ ਕਿਸੇ ਪਰਮਜੀਤ ਨਾਮ ਦੇ ਵਿਅਕਤੀ ਨੂੰ ਵੇਚਤਾ ਸੀ ਤੇ ਉਹ ਵੀ ਜਿਹੜਾ ਆਟੋ ਹੋਇਆ ਸੀ ਉਹ ਰਿਕਵਰ ਕਰ ਲਿਆ ਤੇ ਦੋਨਾਂ ਦੇ ਮਨਚੇ ਸੀ ਔਰ ਇਹ ਜਿਹੜੇ ਤੋ ਤਿੰਨੇ ਦੋਸ਼ੀ ਆ ਇਹ ਤਿੰਨੋਂ ਦੋਸ਼ੀਆਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈ ਆਲਰੇਡੀ ਤਿੰਨੇ ਜੇਲ੍ਹ ਚ ਰਹਿ ਚੁੱਕੇ ਆ ਲੁਧਿਆਣਾ ਸੈਂਟਰ ਜੇਲ੍ਹ ਚ 2025 ਚ ਤਿੰਨੋਂ ਜਮਾਨਤਾਂ ਤੇ ਆਏ ਆ ਵੱਖ-ਵੱਖ ਮੁਕਦਮੇ ਦਰਜ ਆ ਜਿਵੇਂ ਕਿ ਮੁੰਨਾ ਉਹਦੇ ਖਿਲਾਫ ਇੱਕ ਮੁਕਦਮਾ ਦਰਜ ਹੈ ਜਿਹੜਾ ਮੰਗਲ ਹੈ ਉਹਦੇ ਖਿਲਾਫ ਦੋ ਮੁਕਦਮੇ ਦਰਜ ਹੈ ਤੇ ਜਿਹੜਾ ਰਾਜੇਸ਼ ਆ ਉਹਦੇ ਖਿਲਾਫ ਵੀ ਦੋ ਮੁਕਦਮੇ ਦਰਜ ਇਸ ਲਈ ਇਹਨਾਂ ਦੀ ਤਿੰਨਾਂ ਦੀ ਆਪਸ ਜਿਹੜੀ ਵਕੀਫੀਅਤ ਆ ਉਹ ਜੇਲ੍ਹ ਚ ਹੋਈ ਇਹ ਦੋਸਤੀ ਕੇ ਜਾਂ ਫਿਰ ਆਪ ਦੇ ਤਿੰਨੋਂ ਤਿੰਨੋਂ ਕੇਸਵਾਲ ਸੀ ਤਿੰਨਾ ਤਿੰਨੋਂ ਜੁਡੀਸ਼ੀਅਲ ਕਸਟਡੀ ਚ ਸੀ ਉਥੇ ਦੋਸਤ ਬਣ ਗਏ ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਮਾੜਾ ਸੀ ਕ੍ਰਾਈਮ ਨਾਲ ਰਿਲੇਟਡ ਸੀ ਤਾਂ ਉਦੋਂ ਬਾਹਰ ਆ ਗਏ ਬਾਹਰ ਆ ਕੇ ਕਮਰਾ ਕਰਾਇਤੇ ਲੈ ਕੇ ਰਹਿਣ ਲੱਗ ਗਏ ਉਤੋਂ ਮੀਨ ਵਾਈਲ ਆ ਦੋ ਚੀਜ਼ਾਂ ਜਿਹੜੀਆਂ ਅੱਗੇ ਆ ਗਈਆਂ ਕਿ ਇਹਨਾਂ ਨੇ ਸੰਜੇ ਨੂੰ ਪੈਸੇ ਵੀ ਸੀ ਉਹਦੇ ਕੋਲਦਨ 50000 ਰੁਪਏ ਵੀ ਸੀ ਉਹ ਵੀ ਉਹਦਾ ਕੱਢ ਲਿਆ ਸਿਰ ਚ ਸੱਟਾਂ ਵੀ ਮਾਰੀਆਂ ਤੇ ਨੈਕਸਟ ਟੂ ਨੈਕਸਟ ਡੇ 3 ਤਰੀਕ ਨੂੰ ਮਾਰ ਕੇ ਸੱਟਾਂ ਕਮਰੇ ਸੁੱਟਦਾ ਤੇ 5 ਤਰੀਕ ਨੂੰ ਜਾ ਕੇ ਦੁਬਾਰਾ ਜਿਹੜੀ ਜਿਹੜੀ ਡੈੱਡ ਬੋਡੀ ਨੂੰ ਉੱਥੇ ਡਿਸਪੋਜ਼ ਆਫ ਕਰਤੀ। ਕਮਰੇ ਕਮਰੇ ਦੇ ਵਿੱਚ ਇਹਨਾਂ ਨੇ ਹਾਂਜੀ ਉਸ ਕਮਰੇ 'ਚ ਇਹਨਾਂ ਨੇ ਸੱਟਾਂ ਮਾਰ ਕੇ ਰੌੜਾ ਨਾਲ ਸਿਰ ਤੇ ਹਾਂਜੀ ਜਦੋਂ ਪਾਰਟੀ ਅਲੱਗ ਕੀਤੀ ਇਹਦੀ ਬੋਡੀ ਨਹੀਂ ਮੈਂ ਦੱਸ ਉਹ ਇਹਨੂੰ ਇਹਨੂੰ ਉੱਥੇ ਪਹਿਲਾਂ ਇਹਨਾਂ ਨੇ ਉਸ ਕਮਰੇ 'ਚ 3 ਤਰੀਕ ਨੂੰ ਸੱਟਾਂ ਮਾਰੀਆਂ ਸੱਟਾਂ ਮਾਰ ਕੇ ਕਮਰੇ ਛੁੱਟ ਕੇ ਚਲੇ ਗਏ ਫਿਰ 5 ਤਰੀਕ 4 ਤਰੀਕ ਨੂੰ ਵਾਪਸ ਆਏ 4 ਤਰੀਕ ਨੂੰ ਉਹਦਾ ਏਟੀਐਮ ਵਗੈਰਾ ਲਿਆ ਉਹ ਜਾ ਕੇ ਉਹਨਾਂ ਨੇ ਪੈਸੇ ਬੁਸੇ ਕਢਾਈ 5 ਤਰੀਕ ਨੂੰ ਫਿਰ ਦੁਬਾਰਾ ਜਦੋਂ ਇਹ ਪੂਰਾ ਮਰ ਚੁੱਕਿਆ ਸੀ ਸਾਰਾ ਸੀ ਨੇਰੇ ਦਾ ਫਾਇਦਾ ਲੈ ਕੇ ਧੁੰਦ ਸੀ ਰਾਤ ਨੂੰ ਉੱਥੋਂ ਇਹਨੇ ਰੇੜੇ ਚ ਰੱਖ ਕੇ ਫਿਰ ਉਹਨਾਂ ਨੂੰ ਉਸ ਬਾਡੀ ਨੂੰ ਦੂਰ ਜਾ ਕੇ ਡਿਸਪੋਜ਼ ਆਫ ਤੇ ਉੱਥੇ ਜਾ ਕੇ ਜਦੋਂ ਸਾੜਿਆ ਉਦੋਂ ਬਾਡੀ ਦੇ ਦੋ 파ਟ ਹੋ ਗਏ ਆ ਬੁਰੀ ਤਰ੍ਹਾਂ ਬਰਨ ਮਤਲਬ 100% ਬਰਨ ਕਰ ਠੀਕ ਹੈ ਇਹਨਾਂ ਨੇ ਕ੍ਰਿਮੀਨਲ ਦਾ ਸਰ ਸਪੈਸੀਫਿਕ ਕਰੋ ਕਿਸੇ ਗਏ ਕਿ ਕਿ ਕਿਹੜੇ ਕ੍ਰਿਮੀਨਲ ਦਾ ਆ ਜਿਹੜੇ ਕ੍ਰਿਮੀਨਲ ਨਹੀਂ ਨਾ ਦਾ ਸਪੈਸੀਫਿਕ ਇਹਨਾਂ ਨੇ ਇਹਨਾਂ ਨੇ ਉਹਦੀਆਂ ਪਹਿਲਾਂ ਬਾਹਾਂ ਬੰਨੀਆਂ ਫਿਰ ਉਹਦੇ ਰੌੜਾ ਮਾਰੀਆਂ ਤੇ ਉਹਨੂੰ ਕਮਰੇ ਦੇ ਵਿੱਚ ਬੰਦ ਕੀਤਾ ਤਿੰਨਾਂ ਨੇ ਬਿਲਕੁਲ ਬਰਾਬਰ ਜਿਹੜਾ ਰੋਲ ਅਦਾ ਕਰਕੇ ਤੇ ਜਿਹੜਾ ਇਸ ਤਰੀਕੇ ਨਾਲ ਉਹਨੂੰ ਫੜ ਕੇ ਧੱਕੇ ਨਾਲ ਸੱਟਾਂ ਮਾਰ ਕੇ ਬੰਨ ਕੇ ਕਮਰੇ ਸੁੱਟੇ ਫਸਟ ਟੈਂਪਸ ਇਹ ਪਹਿਲਾ ਵੀ ਬਰੇਕੀ ਟੈਂਪਸ ਇਹਨਾਂ ਨੇ ਕਿਹਨਾਂ ਨੇ ਜੀ ਕਿਹਦੇ ਨਾਲ ਸੰਜੇ ਨਾਲ ਨਹੀਂ ਸੰਜੇ ਨਾਲ ਉਹਨਾਂ ਦੀ ਇਹ ਪਹਿਲੀ ਅਟੈਂਪਟ ਸੀ ਇਹ ਵੀ ਉਹਨਾਂ ਨੂੰ ਜਦੋਂ ਆ ਦੋਨੋਂ ਗੱਲਾਂ ਪਤਾ ਲੱਗ ਗਿਆ ਤਾਂ ਦੋ ਦੋਸ਼ੀਆਂ ਦਾ ਪਰਸਨਲ ਇੰਟਰਸਟ ਹੀ ਬਣ ਗਿਆ ਵੀ ਮੇਰੇ ਨਾਲ ਠੱਗੀ ਮਾਰੀ ਹੈ ਤੇ ਦੂਸਰੇ ਨੂੰ ਐਸੀ ਮੇਰੀ ਭੈਣ ਨੂੰ ਤੰਗ ਕਰਦਾ ਤਾਂ ਉਹ ਦੋਨੋਂ ਗੱਲਾਂ ਰੱਖ ਕੇ ਤੇ ਫਿਰ ਇਹਦਾ ਇਹਨੇ ਮਰਦ ਕਿੰਨੇ ਟੈਂਪਸ ਜਾਂਦੇ ਸੀਗਾ ਕੌਣ ਜ ਅਰੋਪੀ ਤੇ ਅਰੋਪੀ ਤੇ ਇਹ ਇਹ ਪੁਰਾਣੇ ਦੋਸਤ ਸੀ ਮਤਲਬ ਐਗਜੈਕਟ ਟਾਈਮ ਨਹੀਂ ਦੱਸ ਸਕਦਾ ਬਟ ਇਹ ਦੀ ਭੈਣ ਨੂੰ ਕਰੀ ਪੰਜ ਸਾਲ ਤੋਂ ਤੰਗ ਕਰ ਰਹੀ ਸੀ ਠੀਕ ਹੈ ਜੀ ਪੰਜ ਕਰ ਰਹੀ ਸੀ ਕੀ ਅਫੇਅਰ ਦੇਖੋ ਮੇਬੀ ਉਹਦੀ ਸਹਿਮਤੀ ਨਾ ਉਨੀ ਹੋਵੇ ਤਾਂ ਹੀ ਇਸ ਗੱਲ ਨੂੰ ਅ ਜਾਗਰ ਹੋ ਕੇ ਇਤਰਾਜ਼ ਹੋਇਆ ਪਰ ਭਰਾ ਦੇ ਮਨ ਚ ਉਹ ਉਹ ਨੂੰ ਪੋਜ਼ਿਟਿਵ ਲਾ ਲੋ ਨੈਗੇਟਿਵ ਪਰ ਉਸ ਨੂੰ ਇਸ ਗੱਲ ਦਾ ਇਤਰਾਜ਼ ਤਾਂ ਹੋਊਗਾ ਕੋਈ ਰੋਲ ਸੀਗਾ ਇਸ ਚਾਤੇ ਦੇ ਦੇ ਕੋਈ ਜਿਹਨੂੰ ਅਸੀਂ ਕੱਲ ਹੀ ਗ੍ਰਿਫਤਾਰੀ ਪਾਈ ਹੈ ਰਾਤ ਅਸੀਂ ਅੱਜ ਉਹਨਾਂ ਨੂੰ ਕੋਰਟ ਪੇਸ਼ ਕਰਾਂਗੇ ਫਿਰ ਫਰਦਰ ਰਿਮਾਂਡ ਤੇ ਦੇਖਾਂਗੇ ਕਿ ਲੜਕੀ ਦੀ ਕੋਈ ਮਾਰਨ ਚੀ ਜਾਂ ਮਾਰਨ ਚੀ ਉਹਨੂੰ ਮਾਰਨ ਬਾਰੇ ਪਤਾ ਹੋਵੇ ਤੇ ਉਹਦੀ ਕੋਈ ਏਜੈਂਟ ਇਨਵੋਲਵਮੈਂਟ ਸੀ ਜੇ ਹੋਈ ਤਾਂ ਫਰਦਰ ਫਿਰ ਉਹਦੇ ਕਰਾਂਗੇ